ਹੀ ਮਾਮਲਾ ਸੀ ਜੀ ਐਡਜੂਟਰੀ ਇਨਕੁਆਇਰੀ ਹਾਂ ਜੀ ਮੇᱛੇ 11 ਤਰੀਕ ਨੂੰ ਇੱਕ ਸਾਡੇ ਇੱਕ ਯੂਕੇ ਤੋਂ ਇੱਕ ਲੜਕਾ ਆਇਆ ਹੋਇਆ ਸੀ ਸੁਚੈਨ ਸਿੰਘ ਉਹਦੇ ਉੱਪਰ ਕੁਝ ਦਿਨ ਪਹਿਲਾਂ ਦੀ ਗੱਲ ਹੈਗੀ ਐ ਉਹਦੇ ਇੱਕ ਇਨਫੋਰਮੇਸ਼ਨ ਹੈਗੀ ਸਾਡੇ ਕੋਲ ਕਿ ਕੁਝ ਵਿਅਕਤੀ ਉਹਨੂੰ ਟਾਰਗੇਟ ਕਰ ਰਹੇ ਨੇ ਐਂਡ 11 ਤਰੀਕ ਨੂੰ ਜਿਹੜੀ ਹੈਗੀ ਉਹਦੇ ਉੱਪਰ ਜਿਹੜਾ ਸੁਚੈਨ ਸੀ ਉਹਦੇ ਉੱਪਰ ਫਾਇਰਿੰਗ ਹੋਈ ਸੀ ਤਾਂ ਜਿਹੜੀ ਫਾਇਰਿੰਗ ਦੋ ਜਣਿਆਂ ਨੇ ਸਸਪੈਕਟ ਉਹਦੇ ਵਿੱਚ ਦੋ ਆਇਡੈਂਟੀਫਾਈ ਕੀਤੇ ਗਿਆ ਸੀ ਉਹਦੇ ਵਿੱਚ ਅਸੀਂ ਜਿਹੜੀ ਹੈਗੀ ਪੁਲਿਸ ਪਾਰਟੀਆਂ ਨੂੰ ਮੁਸਤੈਦ ਕੀਤਾ ਐਂਡ ਮੁਕਦਮਾ ਦਰਜ ਕਰਕੇ 14 ਨੰਬਰ ਮੁਕਦਮਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜੀ ਹੈਗੀ ਸਾਡੀ ਤਫ਼ਤੀਸ਼ ਚੱਲ ਰਹੀ ਸੀ ਤੇ ਇਹਦੇ ਵਿੱਚ ਮੇਰੇ ਵੱਲੋਂ ਡੀਐਸਪੀ ਸ਼ਾਹਕੋਟ ਦੀ ਨਿਗਰਾਨੀ ਦੇ ਹੇਠ ਸਾਡੇ ਡੀਐਸਪੀ ਸੁਖਪਾਲ ਸਿੰਘ ਤੇ ਸਾਡੇ ਐਸਐਚਯੂ ਇੰਸਪੈਕਟਰ ਬਲਵਿੰਦਰ ਸਿੰਘ ਤੇ ਇੰਚਾਰਜ ਤਲਵੰਡੀ ਸਿੰਘੇੜਾ ਏਐਸਆਈ ਮੇਜਰ ਸਿੰਘ ਇਹਨਾਂ ਦੀ ਜਿਹੜੀ ਹੈਗੀ ਅਹ ਟੀਮਾਂ ਜਿਹੜੀਆਂ ਵੱਖ-ਵੱਖ ਟੀਮਾਂ ਤਫਤੀਸ਼ ਦੇ ਵਿੱਚ ਬਣਾਈਆਂ ਗਿਆ ਸੀ ਤਫਤੀਸ਼ ਦੇ ਵਿੱਚ ਪਾਇਆ ਗਿਆ ਕਿ ਸਾਡੇ ਕੋਲ ਸਿਕਰਟ ਇਨਫੋਰਮੇਸ਼ਨ ਮਿਲੀ ਕਿ ਜਿਹੜੇ ਵਿਅਕਤੀਆਂ ਨੇ ਅਹ ਫਾਇਰਿੰਗ ਕੀਤੀ ਸੀ 11 ਤਰੀਕ ਨੂੰ ਜਿਸ ਦੇ ਵਿੱਚ 14 ਨੰਬਰ ਮਕਦਮਾ ਦਰਜ ਕੀਤਾ ਗਿਆ ਸੀ ਉਹ ਅੱਜ ਇਸ ਪਰਜੀਆਂ ਏਰੀਏ ਦੇ ਵਿੱਚ ਜਿਹੜਾ ਹੈਗਾ ਘੁੰਮ ਰਹੇ ਨੇ ਤੇ ਦੁਬਾਰਾ ਫਿਰ ਉਸ ਦੇ ਉੱਤੇ ਵਾਰਦਾਤ ਜਿਹੜੀ ਹੈਗੀ ਇਹਨਾਂ ਨੇ ਫਾਇਰਿੰਗ ਕਰਦੀ ਨੀਤੀ ਦੇ ਨਾਲ ਦੁਬਾਰਾ ਇਹ ਆਏ ਨੇ ਇਹ ਜਿਹੜਾ ਇਹਦੇ ਵਿੱਚ ਮਦਈ ਮਕਦਮਾ ਸੀ ਇਹ ਤਾਂ ਯੂਕੇ ਦੇ ਵਿੱਚ ਰਹਿੰਦਾ ਇਹਦਾ ਯੂਕੇ ਦੇ ਵਿੱਚ ਇੱਕ ਇੱਕ ਬਿਆਨਤਨਾ ਦਾ ਲੜਕਾ ਉਹਦੇ ਨਾਲ ਇਹਦਾ ਕੋਈ ਪੈਸੇ ਦਾ ਲੈਣ ਦੇਣ ਸੀ ਬਿਆਨਤ ਨੇ ਅੱਗੇ ਜਿਹੜਾ ਉਹਦਾ ਕੋਈ ਸਾਥੀ ਇੱਕ ਫਿਲੀਪੀਨ ਦੇ ਵਿੱਚ ਚੰਨਨਾ ਦਾ ਰਹਿੰਦਾ ਉਹਦੇ ਰਾਈ ਜਿਹੜੇ ਸ਼ੂਟਰਸ ਨੂੰ ਹਾਇਰ ਕੀਤਾ ਤੇ ਇਹਦੇ ਇੱਕ ਜਿਹੜਾ ਅੰਗਰੇਜ਼ ਨਾਂ ਦਾ ਜਿਹੜਾ ਲੜਕਾ ਹੈਗਾ ਜਿਹੜਾ ਸ਼ੂਟਰ ਹੈਗਾ ਸੀ ਇੱਕ ਜਿਹੜਾ ਕਰਨਾ ਇਹਨਾਂ ਨੂੰ ਚੰਨ ਵੱਲੋਂ ਜਿਹੜੇ ਹੈਗੇ ਨੇ ਪੈਸੇ ਭੇਜੇ ਜਾਂਦੇ ਆ ਤੇ ਇਹ ਫਾਇਰਿੰਗ ਜਿਹੜੀ ਸੂਚਨ ਦੇ ਉੱਤੇ ਕਰਾਈ ਗਈ ਸੀ ਤਾਂ ਇਹਦੇ ਵਿੱਚ ਜਿਹੜਾ ਹੈਗਾ ਅੱਜ ਜਿਹੜਾ ਸਾਡੇ ਕੋਲ ਇਨਫੋਰਮੇਸ਼ਨ ਹੋਣ ਦੇ ਉੱਤੇ ਸਾਡਾ ਏਐਸਆਈ ਚੌਂਕੀ ਇੰਚਾਰਜ ਜਿਹੜਾ ਸੰਘੇੜਾ ਹੈਗਾ ਤਲਵੰਡੀ ਸੰਘੇੜਾ ਉਹ ਏਰੀਆ ਦੇ ਵਿੱਚ ਮੌਜੂਦ ਸੀ ਤਾਂ ਉਹਨੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਇਥੋਂ ਜਿਹੜੀ ਇਹ ਜਿੱਥੇ ਆਪਾਂ ਵਕੂਆ ਤੇ ਖੜੇ ਆ ਗਏ ਆ ਇਹ ਪਰਜੀਆਂ ਵਾਲੀ ਸਾਈਡ ਤੋਂ ਘੁੰਮਦੇ ਘਮਾਉਦੇ ਹੋਏ ਜਿਹੜੇ ਦੋਨੇ ਜਣੇ ਇਥੇ ਮੋਟਰਸਾਈਕਲ ਚਾਹ ਰਹੇ ਸੀ ਜਦੋਂ ਇੰਟਰਸੈਪਟ ਕੀਤਾ ਤਾਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਜਿਹੜੀ ਫਾਇਰਿੰਗ ਕੀਤੀ ਜੇ ਤੇ ਵਿੱਚ ਪੁਲਿਸ ਪਾਰਟੀ ਵੱਲੋਂ ਆਪਣੀ ਬਚਾਅ ਦੇ ਖਾਤਰ ਸੈਲਫ ਡਿਫੈਂਸ ਦੇ ਵਿੱਚ ਪ੍ਰਾਈਵੇਟ ਡਿਫੈਂਸ ਦੇ ਵਿੱਚ ਜਿਹੜੀ ਹੈਗੀ ਗੋਲੀ ਚਲਾਈ ਗਈ ਜਿਹਦੇ ਵਿੱਚ ਜਿਹੜਾ ਕਰਨ ਨਾਮ ਦਾ ਜਿਹੜਾ ਇੱਕ ਵਿਅਕਤੀ ਆ ਉਹ ਸਸਪੈਕਟ ਉਹ ਇੰਜਰਡ ਹੋਇਆ ਉਹਨੂੰ ਹਸਪੀਟਲਾਈਜ਼ ਕੀਤਾ ਗਿਆ ਐਂਡ ਦੂਜਾ ਜਿਹੜਾ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਦੇ ਵਿੱਚ ਇੱਕ 32 ਬੋਰ ਦਾ ਪਿਸਟਲ ਜਿਹੜਾ ਤੁਸੀਂ ਦੇਖ ਰਹੇ ਹੋ ਮੌਕੇ ਦੀ ਵਾਰਦਾਤ ਤੇ ਉੱਤੇ ਜਿਹੜਾ ਅਸੀਂ ਰਿਕਵਰ ਕੀਤਾ ਐ ਕੀਤਾ ਐਂਡ ਪਲੱਸ ਜਿਹੜੇ ਹੈਗੇ ਲਾਈਵ ਕਾਟਿਜ ਜਿਹੜੇ ਹੈਗੇ ਨੇ ਅੰਦਰ ਖਾਲੀ ਕਰਦੂਸ ਜਿਹੜੇ ਹੈਗੇ ਨੇ ਇਹਦੇ ਵਿੱਚੋਂ ਏਮਪਟੀ ਸ਼ੈਲ ਜਿਹੜੇ ਹੈਗੇ ਸਾਨੂੰ ਮਿਲੇ ਤੇ ਇੱਕ ਮੋਟਰਸਾਈਕਲ ਅਸੀਂ ਜਿਹੜਾ ਰਿਕਵਰ ਕੀਤਾ ਇਹਦੇ ਵਿੱਚ ਅਗਲੀ ਜਿਹੜੀ ਤਫ਼ਤੀਸ਼ ਹੈ ਡੰਗਾਈ ਨਾਲ ਅਸੀਂ ਕਰ ਰਹੇ ਹਾਂ ਸੋ ਪਿੰਡ ਕਿਹੜੇ ਪਿੰਡ ਤੋਂ ਜੀ 16 ਜਗੀਰ ਪਿੰਡ ਜਿਹੜਾ ਹੈਗਾ ਨਾਲ ਹੀ ਹੈਗਾ ਸੋਲ ਜਗੀਰ ਦਾ ਹੀ ਅਗਲਾ ਪਿੰਡ ਹੈ ਅੱਜ ਫੇਰ ਜਿਹੜੇ ਸਸਪੈਕਟ ਹੈਗੇ ਨੇ ਇੱਥੋਂ ਇਹਨਾਂ ਨੇ ਸੋਲ ਜਗੀਰ ਵਾਲੀ ਜਾ ਰਹੇ ਸੀ ਜਦੋਂ ਇਹਨਾਂ ਫਾਇਰਿੰਗ ਕਰਨੀ ਸੀ ਤਾਂ ਪੁਲਿਸ ਪਾਰਟੀ ਦੀ ਜਿਹੜੀ ਮਸ਼ਤਦੀ ਨਾਲ ਜਿਹੜੀ ਵਾਰਦਾਤ ਹੋਣ ਤੋਂ ਟਾਲ ਕੇ ਤੇ ਇਹਦੇ ਵਿੱਚ ਜਿਹੜੇ ਦੋਨੇ ਦੋਸ਼ੀ ਫੜੇ ਆ ਅਣ ਜਿਹੜੇ ਬਾਹਰ ਬੈਠੇ ਜਿਹੜੇ ਵਿਦੇਸ਼ ਦੇ ਵਿੱਚ ਜਿਹੜੇ ਵਿਅਕਤੀਆਂ ਨੇ ਨਾ ਕਰਾਇਆ ਉਹਨਾਂ ਦੀ ਜਿਹੜੀ ਹੈਗੀ ਆ ਪ੍ਰੋਪਰ ਜਿਹੜੇ ਡਿਪਲੋਮੈਟਿਕ ਚੈਨਲ ਰਾਹੀਂ ਉਹਨਾਂ ਦੀ ਜਿਹੜੀ ਹੈਗੀ ਆ ਵਾਪਸ ਹਵਾਲਗੀ ਵਾਲੀ ਜਿਹੜੀ ਕਾਰਵਾਈ ਐਕਸਟਰੈਡੀਸ਼ਨ ਦੀ ਅਸੀਂ ਸ਼ੁਰੂ ਕਰਾਂਗੇ ਇਹ ਜਿਹੜੇ ਤਰਨਤਾਰਨ ਦੇ ਵਿੱਚ ਚੋਲਾ ਸਾਹਿਬ ਥਾਣੇ ਦੇ ਅੰਦਰ ਇਹਨਾਂ ਦਾ ਜਿਹੜਾ ਮਹਿਰਾਣਾ ਪਿੰਡ ਪੈਂਦਾ ਹੈਗਾ